ਪਾਤਸ਼ਾਹ ਕਹਿੰਦੇ ਨਾ, ਇਹ ਸੰਸਾਰ ਦੇ ਵਿੱਚ ਕੋਈ ਵੀ ਰਿਸ਼ਤਾ ਸਾਡੇ ਨਾਲ ਨਹੀਂ ਖੜ੍ਹ ਸਕਦਾ। ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੈ ਸੰਗ ਸਹਾਈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸੰਸਾਰ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ, ਕੋਈ ਵੀ ਇਹੋ ਜਿਹਾ ਰਿਸ਼ਤਾ ਨਹੀਂ ਹੈ ਜਿਹੜਾ ਸਾਡੇ ਨਾਲ ਖੜ੍ਹ ਸਕੇ। ਕਿਉਂਕਿ ਇਨਸਾਨ ਦੇ ਉੱਤੇ ਜਦੋਂ ਵੀ ਕਦੇ ਮੁਸੀਬਤ ਆਉਂਦੀ ਹੈ, ਪਾਤਸ਼ਾਹ ਕਹਿੰਦੇ ਨਾ, ਇਹ ਸੰਸਾਰ ਦੇ ਵਿੱਚ ਕੋਈ ਨਾਲ ਨਹੀਂ ਖੜ੍ਹ ਸਕਦਾ। ਜਦੋਂ ਵਕਤ ਇਨਸਾਨ ਤੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਕੱਟ ਜਾਂਦੇ, ਬੁਰੇ ਭਲੇ ਦੀ ਕੋਈ ਨਹੀਂ ਪਛਾਣ ਕਰਦਾ, ਮਿੱਤਰ ਮਿੱਤਰਾਂ ਤੋਂ ਪਾਸਾ ਵੱਟ ਜਾਂਦੇ। ਪਾਤਸ਼ਾਹ ਕਹਿੰਦੇ ਸੰਸਾਰ ਦੇ ਵਿੱਚ ਜਦੋਂ ਇਸ ਮਨੁੱਖ ਦੇ ਉੱਤੇ ਵਕਤ ਪੈ ਜਾਵੇ ਨਾ, ਤਾਂ ਜਿੰਨੇ ਵੀ ਰਿਸ਼ਤੇ ਨਾਤੇ ਨੇ ਸਾਰੇ ਦੇ ਸਾਰੇ ਇਹ ਤੋਂ ਪਾਸਾ ਵੱਟ ਜਾਂਦੇ ਨੇ। ਪਰ ਇੱਕ ਪਰਮਾਤਮਾ ਦਾ ਨਾਮ ਹੈ ਜਿਹੜਾ ਇਹਦੇ ਨਾਲ ਖੜ੍ਹਦਾ ਹੈ, ਇੱਕ ਪਰਮਾਤਮਾ ਇਹਦੇ ਨਾਲ ਖੜ੍ਹਦਾ ਹੈ। ਹੋਰ ਕੋਈ ਵੀ ਰਿਸ਼ਤਾ, ਕੋਈ ਵੀ ਸੰਸਾਰ ਦੇ ਵਿੱਚ ਇਹੋ ਜਿਹੀ ਸ਼ੈ ਨਹੀਂ ਹੈ ਜਿਹੜੀ ਇਸ ਮਨੁੱਖ ਦੇ ਨਾਲ ਖੜ੍ਹਦੀ ਹੋਵੇ।